ਭੈਣ ਜੀ, ਕੀ ਨਾਮ ਆ? ਕੀ ਮਾਮਲਾ?
ਜਿਹਦੇ ਵਿੱਚ ਜੋ ਸਾਡੀ ਮੌਜੂਦਾ ਸਰਪੰਚ ਪੰਚਾਇਤ ਪਿੰਡ ਤਖ਼ਤ ਮੁਲਾਣਾ, ਉਹ ਜੀ ਧੱਕੇ ਨਾਲ ਪਾਈਪਾਂ ਜੋੜ ਰਹੇ ਆ।
ਠੀਕ ਹੈ।
ਸਾਨੂੰ ਕਹਿੰਦੇ ਅਸੀਂ ਧੱਕੇ ਨਾਲ ਪਾਈਪਾਂ ਇੱਧਰ ਦੀ ਅਹ, ਪਾਣੀ ਟਪਾਉਣਾ। ਅਸੀਂ ਤਾਂ ਇਹ ਮੰਗ ਰੱਖੀ ਆ ਕਿ ਸਿੱਧੀਆਂ ਸੜਕ ਨੂੰ ਪਾਈਪਾਂ ਪੈਣ ਤੇ ਉਹ ਸਾਡਾ ਜਿਹੜਾ ਉਹ ਸਾਡੇ ਬਾਹਰ ਅੱਗੋਂ ਦੀ ਜਿਹੜੀ ਨਾਲੀ ਬਣਦੀ ਆ ਮੇਰੇ ਬਸਤੀ ਅੱਗੋਂ ਦੀ, ਉਹ ਸਿੱਧੀ ਨਾਲੀ ਆ ਜਿਹੜੀ ਉਹ ਅਹ, ਪੈਂਦੀ ਆ ਸੇਮ ਨਾਲ ਦੇ ਵਿੱਚ, ਕਿ ਸਾਡਾ ਵੀ ਫਾਇਦਾ ਹੋਵੇ।
ਜੀ। ਹੂੰ।
ਇਹ ਜਿਹੜੀ ਸਾਡੀ ਪੰਚਾਇਤ ਨਵੀਂ ਬਣੀ ਆ, ਇਹ ਸਾਨੂੰ ਕਹਿੰਦੇ ਆ ਵੀ ਤੁਸੀਂ ਅਹ, ਗੰਦਖਾਨੇ ਦੇ ਵਿੱਚ ਹੀ ਬੈਠੇ ਰਹੋ।
ਹੂੰ।
ਦੂਜੀ ਗੱਲ ਜੀ, ਅਹ ਇੱਕ ਮੇਰੇ ਪਿੰਡ ਤੋਂ ਰਾਜ ਸਿੰਘ ਫੌਜੀ ਹੈ ਜੀ, ਸਾਬਕਾ ਫੌਜੀ ਆ, ਇਸ ਟਾਈਮ ਉਹ ਸਕੂਲ ਦੇ ਵਿੱਚ ਨੌਕਰੀ ਕਰ ਰਹੇ ਆ।
ਹੂੰ। ਹੂੰ।
ਪਹਿਲਾਂ ਮੈਂ ਨਰੇਗਾ ਦੇ ਕੰਮ ਕਰਦੀ ਸੀਗੀ ਅੱਜ ਤੋਂ ਅੱਠ ਦਸ ਦਿਨ ਪਹਿਲਾਂ ਨਰੇਗਾ ਦਾ ਕੰਮ ਕਰਦੀ ਸੀ, ਉਦੋਂ ਵੀ ਸਾਨੂੰ ਡਾਕਟਰ ਹਰਫੂਲ ਸਿੰਘ ਨੇ ਇਹ ਗੱਲ ਕਹੀ ਅਹ ਵੀ ਤੁਸੀਂ ਇੱਥੇ ਆ ਕੇ ਗਲੀ ਬਣਾਓ ਇਹਦੀ, ਲੋਕ ਟਾਇਲ ਚਿਣੀ ਦੀ ਸੀ, ਮੈਂ ਵੀ ਲੇਬਰ ਦੇ ਨਾਲ ਸੀ। ਜਦੋਂ ਵੀਰ ਜੀ ਅਸੀਂ ਗਲੀ ਅਹ, ਚਿਣਨ ਵਾਸਤੇ ਤੇ ਬਾਹਰ ਦੇ ਵਿੱਚ ਆਏ ਤੇ ਮੈਨੂੰ ਉਦੋਂ ਇਹਨੇ ਕਿਹਾ, ਕਹਿੰਦਾ ਮੈਂ ਤੁਹਾਡੇ ਵਰਗੀਆਂ ਚੜਾਮਾਂ ਬਹੁਤ।
ਭੈਣ ਜੀ, ਕੀ ਨਾਮ ਆ ਆਪਣਾ?
ਰੀਤ ਕੌਰ ਨਾਂ ਜੀ ਮੇਰਾ।
ਕੀ ਮਾਮਲਾ ਹੈ?
ਮਾਮਲਾ ਵੀਰ ਜੀ ਇਹ ਆ ਕਿ ਮੇਰੇ ਪਿੰਡ ਦੇ ਨਾ ਸਰਪੰਚ, ਸਾਬਕਾ ਸਰਪੰਚ ਜਸਪਾਲ ਸਿੰਘ ਦੇ ਬਾਰ ਅੱਗੋਂ ਦੀ ਉਹਨੇ ਆਪ ਦੀ ਜ਼ਮੀਨ ਵਿੱਚ ਪਾਈਪਾਂ ਪਾਈਆਂ ਤੇ ਜਿਹਦੇ ਵਿੱਚ ਜੋ ਸਾਡੀ ਮੌਜੂਦਾ ਸਰਪ- ਸ- ਪੰਚਾਇਤ ਹੈ ਪਿੰਡ ਤਖ਼ਤ ਮੁਲਾਣੇ ਦੀ, ਉਹ ਜੀ ਧੱਕੇ ਨਾਲ ਪਾਈਪਾਂ ਜੋੜ ਰਹੇ ਆ।
ਹੂੰ। ਹਾਂਜੀ। ਹਾਂਜੀ। ਠੀਕ ਹੈ।
ਸਾਨੂੰ ਕਹਿੰਦੇ ਅਸੀਂ ਧੱਕੇ ਨਾਲ ਪਾਈਪਾਂ ਇੱਧਰ ਦੀ ਅ, ਪਾਣੀ ਟਪਾਉਣਾ।
ਹੂੰ।
ਅਸੀਂ ਸਾ- ਇਹ ਮੰਗ ਰੱਖੀ ਆ ਕਿ ਸਿੱਧੀਆਂ ਸੜਕ ਨੂੰ ਪਾਈਪਾਂ ਪੈਣ ਤੇ ਉਹ ਸਾਡਾ ਜਿਹੜਾ ਉਹ ਸਾਡੇ ਬਾਰ ਅੱਗੋਂ ਦੀ ਜਿਹੜੀ ਨਾਲੀ ਬਣਦੀ ਆ ਮੇਰੇ ਬਸਤੀ ਅੱਗੋਂ ਦੀ, ਉਹ ਸਿੱਧੀ ਨਾਲੀ ਆ ਜਿਹੜੀ ਉਹ ਅ, ਪੈਂਦੀ ਆ ਸੇਮ ਨਾਲ ਦੇ ਵਿੱਚ, ਕਿ ਸਾਡਾ ਵੀ ਫਾਇਦਾ ਹੋਵੇ।
ਹੂੰ। ਜੀ। ਹੂੰ। ਹੂੰ।
ਇਹ ਜਿਹੜੀ ਸਾਡੀ ਪੰਚਾਇਤ ਨਵੀਂ ਬਣੀ ਆ, ਇਹ ਸਾਨੂੰ ਕਹਿੰਦੇ ਆ ਵੀ ਤੁਸੀਂ ਅ, ਗੰਦਖਾਨੇ ਦੇ ਵਿੱਚ ਹੀ ਬੈਠੇ ਰਹਿਣ।
ਹੂੰ।
ਦੂਜੀ ਗੱਲ ਜੀ, ਅ, ਇੱਕ ਮੇਰੇ ਪਿੰਡ ਤੋਂ ਰਾਜ ਸਿੰਘ ਫੌਜੀ ਹੈ ਜੀ, ਸਾਬਕਾ ਫੌਜੀ ਆ, ਇਸ ਟਾਈਮ ਉਹ ਸਕੂਲ ਦੇ ਵਿੱਚ ਨੌਕਰੀ ਕਰ ਰਹੇ ਆ।
ਹੂੰ। ਹੂੰ।
ਪਹਿਲਾਂ ਮੈਂ ਨਰੇਗਾ ਦੇ ਕੰਮ ਕਰਦੀ ਸੀਗੀ ਅੱਜ ਤੋਂ ਅੱਠ ਦਸ ਦਿਨ ਪਹਿਲਾਂ ਨਰੇਗਾ ਦਾ ਕੰਮ ਕਰਦੀ ਸੀ, ਉਦੋਂ ਵੀ ਸਾਨੂੰ ਡਾਕਟਰ ਹਰਫੂਲ ਸਿੰਘ ਨੇ ਇਹ ਗੱਲ ਕਹੀ ਅ, ਵੀ ਤੁਸੀਂ ਇੱਥੇ ਆ ਕੇ ਗਲੀ ਬਣਾਓ ਇਹਦੀ, ਲੋਕ ਟਾਇਲ ਚੀਣੀ ਦੀ ਸੀ, ਮੈਂ ਵੀ ਲੇਬਰ ਦੇ ਨਾਲ ਸੀ।
ਹਾਂਜੀ। ਹੂੰ।
ਜਦੋਂ ਵੀਰ ਜੀ ਅਸੀਂ ਗਲੀ ਅ, ਚਿਣਨ ਵਾਸਤੇ ਤੇ ਬਾਰ ਦੇ ਵਿੱਚ ਆਏ ਤੇ ਮੈਨੂੰ ਉਦੋਂ ਇਹਨੇ ਕਿਹਾ, ਕਹਿੰਦਾ ਮੈਂ ਤੇ ਤੁਹਾਡੇ ਵਰਗੀਆਂ ਚੜਾਮਾਂ ਬਹੁਤ ਵੇਖੀਆਂ ਹੈਗੀਆਂ, ਮੈਂ ਡਾਂਗ ਨਾਲ ਗਲੀ ਚਿਣਾਉਣੀ ਆ ਆਪਦੀ, ਤੇ ਅ, ਤੁਸੀਂ ਜੋ ਵੀ ਮੇਰਾ ਕਰਨਾ ਕਰ ਸਕਦੇ ਆ।
ਹੂੰ। ਹੂੰ।
ਮੇਰੀ ਇੱਕ ਗ੍ਰਾਂਟ ਆਈ ਸੀ ਆਵਾਸ ਯੋਜਨਾ, ਉਹ ਇਹਨਾਂ ਨੇ ਗ੍ਰਾਂਟ ਰੋਕੀ ਵੀ ਹੈ ਜੀ, ਕਹਿੰਦੇ ਮੈਂ ਅਸੀਂ ਗ੍ਰਾਂਟ ਨਹੀਂ ਪੈਣ ਦੇਣੀ ਗੀ।
ਹੂੰ। ਹੂੰ। ਹੂੰ।
ਉਦਣ ਵੀ ਮੇਰੇ ਨਾਲ ਜਦੀ ਦਾ ਕੀਤਾ, ਅੱਜ ਵੀ ਜੀ ਬੀਡੀਪੀਓ ਸਾਰਾ ਪ੍ਰਸ਼ਾਸਨ ਹੀ ਸ੍ਰੀ ਮੁਕਤਸਰ ਸਾਹਿਬ ਤੋਂ ਆਇਆ ਸੀ ਜੀ, ਤੇ ਬਰੀ ਵਾਲੇ ਦੇ ਮੁਲਾਜ਼ਮ ਸੀਗੇ, ਪੂਰਾ ਮੇਰਾ ਪਿੰਡ ਇਕੱਠਾ ਸੀਗਾ, ਜਿਹਦੇ ਵਿੱਚ ਅ, ਰਾਜ ਸਿੰਘ ਫੌਜੀ ਆ ਜਿਹੜਾ ਸਾਰੇ ਬੰਦਿਆਂ ਦੇ ਵਿੱਚ ਖੜਿਆਂ ਦੇ ਵਿੱਚ ਉਹਨਾਂ ਦੀ ਵੀਡੀਓ ਵੀ ਬਣੀ ਵੀ ਹੈ।
ਹੂੰ। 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 ਹੂੰ।
ਉਹਦੇ ਵਿੱਚ ਉਹਨਾਂ ਨੇ ਮੈਨੂੰ ਕਿਹਾ ਹੈਗਾ, ਤੇਰੇ ਵਰਗੀਆਂ ਚੂੜੀਆਂ ਚੜਾਮਾਂ ਨੂੰ ਅਸੀਂ ਕੀ ਜਾਣਦੇ ਆ, ਤੂੰ ਜੇ ਤੇਰੇ 'ਚ ਹਿੰਮਤ ਆ ਤਾਂ ਤੂੰ ਗ੍ਰਾਂਟ ਪਵਾ ਕੇ ਵਿਖਾ।
ਠੀਕ ਹੈ।
ਅੱਜ ਵੀ ਮੈਨੂੰ ਹਿੱਕ ਥਾਪੜੀ ਆ।
ਹੂੰ।
ਤੇ ਫਿਰ ਮੈਨੂੰ ਇਹ ਵੀ ਉਹਨਾਂ ਨੇ ਧਮਕੀ ਦਿੱਤੀ ਆ ਵੀ ਜਿਹੜਾ ਅਸੀਂ ਪ੍ਰਸ਼ਾਸਨ ਅੱਜ ਬੁਲਾਇਆ, ਜਿਹੜਾ ਪੈਪ ਜੋੜਨ ਦਾ ਮਾਮਲਾ ਉਹ ਦੂਜੇ ਵਾ ਦੂਜੇ ਧਿਰਾਂ ਤੇ ਆ, ਉਹ ਉਹ ਦੂਜਾ ਕੰਮ ਆ ਸਾਡਾ। ਤੇ ਇੱਕ ਵਾਰੀ ਅਸੀਂ ਪੁਲਿਸ ਅ, ਪੁਲਿਸ ਪ੍ਰਸ਼ਾਸਨ ਤੇਰੇ ਤੇ ਤੇਰੇ ਘਰ ਵਾਲਿਆਂ ਤੇ ਬੁਲਾਇਆ ਕਿ ਤੁਹਾਡੀਆਂ ਅਸੀਂ ਅੱਜ ਇੱਥੇ ਲੱਤਾਂ ਬਾਹਾਂ ਤੜਵਾਉਣੀਆਂ ਹੈਗੀਆਂ। ਤੇ ਬੀਡੀਪੀਓ ਸਾਹਿਬ ਸਾਨੂੰ ਬੜੇ ਸਮੇਂ ਤੋਂ ਲਾਰਾ ਲਾ ਰਿਹਾ ਸੀਗਾ ਵੀ ਮੈਂ ਤੁਹਾਡਾ ਮੌਕਾ ਵੇਖੂੰ। ਅੱਜ ਅਸੀਂ ਬਾਹਰ ਦੇ ਵਿੱਚੋਂ ਬੀਡੀਪੀਓ ਮੇਰੇ ਮੁੜਿਆ ਹੈਗਾ ਜੀ। ਜੋ ਹਰਫੂਲ ਸਿੰਘ ਡਾਕਟਰ ਆ, ਇਹਦੇ ਘਰ ਵਾਲੀ ਸਰਪੰਚਣੀ ਆ ਜੀ ਵੀਰਪਾਲ ਕੌਰ, ਘਰ ਵਾਲੀ ਇਹਦੇ ਘਰੇ ਬੈਠੀ ਹੁੰਦੀ ਆ। ਇਹ ਖੁਦ ਜੋ ਕੰਮ ਕਰਦਾ ਆਪ ਕਰਦਾ ਜੀ, ਸਰਪੰਚ ਨਹੀਂ ਕਿਤੇ ਵੀ ਅੱਗੇ ਨਹੀਂ ਆ ਰਹੀ ਕੰਮ ਕਰਨ ਵਾਸਤੇ। ਅਹ ਸਰਪੰਚ ਜੋ ਜੇ ਵੀ ਸਾਡਾ ਨਾਲੀ ਦੇ ਮਸਲੇ ਨੂੰ ਲੈ ਕੇ ਆ, ਪਾਈਪਾਂ ਦੇ ਮਸਲੇ ਨੂੰ ਲੈ ਕੇ ਆ ਜਾਂ ਮੇਰੀ ਗ੍ਰਾਂਟ ਦੇ ਮਸਲੇ ਨੂੰ ਲੈ ਕੇ ਆ, ਕਿਤੇ ਵੀ ਮੈਨੂੰ ਤੇ ਮੇਰੇ ਘਰ ਵਾਲੇ ਨੂੰ ਕਿਤੇ ਵੀ ਸਾਨੂੰ ਕੋਈ ਗੱਲ ਬਣਦੀ ਹੈ, ਸਾਡਾ ਕਿਤੇ ਨਾ ਕਿਤੇ ਨੁਕਸਾਨ ਹੁੰਦਾ। ਇਹਦੇ ਵਿੱਚ ਜੀ ਬੀਡੀਪੀਓ ਮੁਕਤਸਰ ਸਾਹਿਬ, ਏਪੀਓ ਸਾਹਿਬ ਤੇ ਹਰਫੂਲ ਸਿੰਘ ਡਾਕਟਰ ਤੇ ਰਾਜ ਸਿੰਘ ਫੌਜੀ ਤੇ ਇਹਦੇ ਇਹਨਾਂ ਦੇ ਕੁਝ ਜਿਹੜੇ ਨੁਮਾਇੰਦੇ ਆ ਜਿਹੜੇ ਇਹਨਾਂ ਨੇ ਅ, ਰੱਖੇ ਹੈਗੇ ਆਪਦੇ ਸਕੇ ਘਰਾਂ ਦੇ, ਉਹ ਵੀ ਇ- ਇਸੇ ਕੰਮਾਂ ਤੇ ਆ ਵੀ ਕਿਤੇ ਲਖਵੀਰ ਪ੍ਰਧਾਨ ਆਉਂਦਾ, ਰੀਤ ਕੌਰ ਕਿਤੇ ਆਉਂਦੀ ਹੈ ਤੇ ਇਹਨਾਂ ਨੂੰ ਘੇਰੋ, ਇਹਨਾਂ ਨੂੰ ਐ ਕਰੋ ਜੋ ਕਰੋ। ਮੇਰਾ ਜੋ ਵੀ ਸਾਡਾ ਨੁਕਸਾਨ ਹੁੰਦਾ ਹੈਗਾ, ਇਹ ਬੰਦੇ ਪੂਰੇ ਅ, ਜ਼ਿੰਮੇਵਾਰ ਆ ਜੀ ਸਾਡੇ। ਬੀਡੀਪੀਓ ਸਾਰੇ ਸਾਹਿਬ ਸਾਡੇ ਨਾਲ ਗਲਤ ਕਰ ਰਿਹਾ ਜੀ। ਅੱਜ ਵੀ ਧੱਕੇ ਨਾਲ ਜੇਸੀਬੀ ਉੱਤੇ ਚੜਾਉਂਦਾ ਸੀਗਾ ਸਾਡੇ। ਇਸ ਕਰਕੇ ਫਿਰ ਕੁਝ ਮੋਹਤਵਾਰ ਬੰਦੇ ਸੀਗੇ, ਉਹਨਾਂ ਨੇ ਫਿਰ ਕਿਹਾ ਵੀ ਜੇਸੀਬੀ ਨੂੰ ਪਿੱਛੇ ਕਰੋ। ਹੁਣ ਇਹਨਾਂ ਨੇ ਫਿਰ ਕੱਲ ਦਾ ਟਾਈਮ ਰੱਖਿਆ ਜੀ, ਕੱਲ ਨੂੰ ਵੀ ਸਾਡਾ ਕੋਈ ਨੁਕਸਾਨ ਹੁੰਦਾ ਹੈਗਾ ਤੇ ਇਹ ਪੂਰੀ ਪੰਚਾਇਤ ਤਖਤ ਮਲਾਣੇ ਦੀ ਅਹ, ਜ਼ਿੰਮੇਵਾਰ ਹੋਊਗੀ ਜੀ। ਸਾਡਾ ਕੋਈ ਵੀ ਨੁਕਸਾਨ ਹੁੰਦਾ, ਪੈਪਾਂ ਅਸੀਂ ਵੀਰ ਜੀ ਨਾ ਹੈਗਾ ਹੈ ਗਲਤ, ਨਾ ਅਸੀਂ ਜੋੜਨ ਦੇਣੀਆਂ, ਚਾਹੇ ਸਾਨੂੰ ਉੱਥੇ ਮਰਨਾ ਪੈ ਜੇ, ਪੈਪ ਨਹੀਂ ਅਸੀਂ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਸਰ, SATNAM SINGH ਪੱਤਰਕਾਰ ਬਰੀਵਾਲਾ ਤੋਂ ਬੋਲ ਰਿਹਾ ਸੀ।
ਹਾਂਜੀ।
ਸਰ, ਪਤਾ ਲੱਗਿਆ ਅੱਜ ਪਿੰਡ ਤਖ਼ਤ ਮੁਲਾਣਾ ਵਿੱਚ ਕੋਈ ਵਾਦ ਵਿਵਾਦ ਜਿਹਾ ਹੈਗਾ ਸੀ ਪਾਈਪ ਨੂੰ ਲੈ ਕੇ ਪਾਣੀ ਪਾਉਣ ਦੇ ਨਾਲ।
ਅੱਛਾ ਜੀ।
ਤੇ ਅਸੀਂ ਉੱਥੇ ਪਹੁੰਚੇ ਸੀ, ਕੁਛ ਨਾ ਉਹਨਾਂ ਨੇ ਦੋਸ਼ ਲਾਇਆ, ਉਹ ਕਹਿੰਦੇ ਵੀ ਹਰਫੂਲ ਸਿੰਘ ਤੇ ਬੀਡੀਪੀਓ ਮੁਕਤਸਰ ਸਾਹਿਬ ਜੇ ਕੋਈ ਨੁਕਸਾਨ ਹੋ ਗਿਆ ਜ਼ਿੰਮੇਵਾਰ ਹੋਣਗੇ ਵੀ ਇਹ ਧੱਕੇ ਨਾਲ ਕਢਾਉਂਦੇ ਸੀ ਪਾਈਪ। ਕੀ ਆਪਣੇ ਕੋਲੇ ਕੋਈ ਸਰਕਾਰ ਵੱਲੋਂ ਨੋਟਿਸ ਆਇਆ ਸੀ ਜਾਂ ਕੋਈ ਕਿਸ ਤਰ੍ਹਾਂ ਦਾ ਮਾਮਲਾ ਸੀ, ਇਹਦੇ ਬਾਰੇ ਥੋੜਾ ਜਿਹਾ।
ਅੱਛਾ ਜੀ। ਨਹੀਂ, ਆਪਾਂ ਕਿਸੇ ਵੀ ਪ੍ਰਾਈਵੇਟ ਥਾਂ 'ਤੇ ਨਹੀਂ ਪੈਪ ਪਾ ਰਹੇ। ਸਰਕਾਰੀ ਪੈਪ ਪਹਿਲਾਂ ਪਾਈ ਆ, ਉਹਦੇ ਨਾਲ ਹੀ ਨਵੀਂ ਪੈਪ ਜੋੜ ਰਹੇ ਹਾਂ। ਨਾ ਤਾਂ ਕਿਸੇ ਪ੍ਰਾਈਵੇਟ ਘਰ 'ਚ ਪਾ ਰਹੇ ਹਾਂ, ਨਾ ਕਿਸੇ ਸੜਕ ਦੀ ਜਗ੍ਹਾ 'ਚ ਪੈਪ ਪੈ ਰਹੀ ਹੈ।
ਹੂੰ। ਉਹ ਸਰ, ਉਹ ਕਹਿ ਰਹੇ ਨੇ ਜੀ ਇੱਕ ਤਾਂ ਪਾਈਪ ਦਾ ਆਕਾਰ ਛੋਟਾ, ਦੂਜੀ ਉਹ ਨਿੱਜੀ ਖੇਤਾਂ ਵਿੱਚ ਦੀ ਕੱਢੀ ਆ, ਇਸ ਕਰਕੇ ਵਿਰੋਧ ਕਰ ਰਹੇ।
ਨਿੱਜੀ ਨਹੀਂ ਹੈ, ਸਰਕਾਰੀ ਖੇਤ। ਨਿੱਜੀ ਕਿਉਂ ਕੱਢੀ ਹੈ? ਸਰਕਾਰੀ ਗ੍ਰਾਂਟ ਨਾਲ ਪੈਪ ਪਈ ਹੈ, ਸਰਕਾਰੀ ਪੈਪ ਹੈ।
ਓਕੇ।
ਜੀ। ਪਿਛਲੀ ਪੰਚਾਇਤ ਵੇਲੇ ਪਾਈ ਗਈ ਸੀ।
ਤੇ ਜੇ ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਹੁਣ ਅਸੀਂ ਜਿਹੜੀ ਚਾਰ ਪੰਜ ਘਰ, ਪੰਜ ਸੱਤ ਘਰ ਹੋਰ ਸੀ, ਉਹਨਾਂ ਦਾ ਪਾਣੀ ਦਾ ਬਾਹਰ ਸੜਕ ਤੇ ਆਉਂਦਾ ਸੀ, ਸੜਕ ਰੁਕਦੀ ਸੀ, ਉਹ ਪੈਪਾਂ ਪਾ ਕੇ ਉਸ ਪੈਪ ਨਾਲ ਜੋੜਨੀ ਸੀ ਤਾਂ ਜੋ ਅਗਾਂਹ ਅੱਗੇ ਨਿਕਲੀ ਜਾਵੇ।
ਹੂੰ। ਠੀਕ ਆ, ਵੀ ਜਿਵੇਂ ਉਹ ਕਹਿ ਰਹੇ ਆ ਵੀ ਇਹ ਜ਼ਿੰਮੇਵਾਰ ਆ, ਤੁਸੀਂ ਤਾਂ ਡਿਊਟੀ ਸਹੀ ਕਰ ਰਹੇ ਆ ਆਪਦੇ ਮੁਤਾਬਕ, ਕੋਈ ਸਿਆਸੀ ਦਬਾਅ 'ਚ ਨਹੀਂ ਆ ਕੇ ਕਰ ਰਹੇ ਜਿਵੇਂ ਉਹ ਦੋਸ਼ ਲਾਉਂਦੇ ਆ।
ਬਿਲਕੁਲ ਬਿਲਕੁਲ, ਅਸੀਂ ਅੱਜ ਅਸੀਂ ਕੋਈ ਆਪਦੇ ਵੱਲੋਂ ਨਹੀਂ ਗਏ, ਅਸੀਂ ਡਿਊਟੀ ਮੈਜਿਸਟਰੇਟ ਲਾ ਕੇ ਗਏ ਸੀ। ਐਂ ਕੋਈ ਮਤਲਬ ਧੱਕੇ ਨਾਲ ਨਹੀਂ, ਡਿਊਟੀ ਮੈਜਿਸਟਰੇਟ ਲਾ ਕੇ ਪੈ ਪੈਪ ਪਾਉਣ ਗਏ ਸੀ। ਉਹਨਾਂ ਨੇ ਮਤਲਬ ਅੱਜ ਸਾਨੂੰ ਪਾਉਣ ਨਹੀਂ ਦਿੱਤੀ, ਨੌਕਰੀ ਘੱਟ ਸੀ, ਅਸੀਂ ਆ ਗਏ। ਪਰ ਪੈਪ ਉਹ ਬਿਲਕੁਲ ਸਰਕਾਰੀ ਪੈਪ ਨਾਲ ਹੀ ਪੈਪ ਜੋੜ ਰਹੇ ਹਾਂ ਅਸੀਂ, ਕੋਈ ਕਿਸੇ ਨਿੱਜੀ ਪੈਪ ਨਾਲ ਨਹੀਂ ਜੋੜ ਰਹੇ।
ਫਿਰ ਕਦੋਂ ਤੱਕ ਸਾਰੇ ਮਤਲਬ ਕਾਰਵਾਈ ਪੂਰੀ ਕੀਤੀ ਜਾਊਗੀ ਅੱਗੇ?
ਫਿਰ ਅਸੀਂ ਦੁਬਾਰਾ ਪੁੱਛਾਂਗੇ ਪ੍ਰਸ਼ਾਸਨ, ਜਦੋਂ ਸਾਨੂੰ ਪੁਲਿਸ ਪ੍ਰਸ਼ਾਸਨ ਜਾਂ ਕੋਈ ਹੋਰ ਸਹਾਇਤਾ ਮਿਲੀ ਉਹਦੇ ਫਿਰ ਉਸ।